ਓਹੋ! ਉਂਗਲਾਂ ਤੇ ਨਾਚ ਤੂੰ ਨਚਾਉਣਾ ਛੱਡ ਦੇ। ਹੇਮ ਭਾਜੀ। ਕਿਹੜਾ ਉੱਚਾ ਨੀਵਾਂ ਬੋਲਦਾ ਜ਼ਬਾਨ ਤੋਂ, ਕਿਹਦਾ ਅੰਨ ਪਾਣੀ ਮੁੱਕਿਆ ਜਹਾਨ ਤੋਂ। ਕਿਹੜਾ ਉੱਚਾ ਨੀਵਾਂ ਬੋਲਦਾ ਜ਼ਬਾਨ ਤੋਂ, ਕਿਹਦਾ ਅੰਨ ਉਂਗਲਾਂ ਤੇ ਨਾਚ ਤੂੰ ਨਚਾਉਣਾ ਛੱਡ ਦੇ।
ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਨ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ, ਜਿਨ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ।
ਬੋਲੇ ਸੋ ਨਿਹਾਲ।
ਅਮਰੀਕ ਜੱਸਲ ਜੀ, ਤਾਂ ਸਾਡੇ ਬਿੱਟੂ ਮਾਨ ਜੀ, ਜਿਨ੍ਹਾਂ ਨੇ ਨਿਰਦੇਸ਼ਨ ਕੀਤਾ ਸੀ। ਤਾਂ ਮੈਂ ਉਹੀ ਗੀਤ, ਸਮਾਂ ਮੈਂ ਜ਼ਿਆਦਾ ਨਹੀਂ ਲੈਣਾ, ਕਿਉਂਕਿ ਮੈਂ ਅੱਜ ਗਾਉਣ ਲਈ ਨਹੀਂ, ਅੱਜ ਮੈਂ ਤੁਹਾਡੇ ਨਾਲ ਖੜ੍ਹਾ ਹੋਣ ਲਈ ਸਿਰਫ ਆਇਆ ਸੀ। ਤਾਂ ਫਿਰ ਕਦੇ ਆਵਾਂਗੇ ਤਾਂ ਫਿਰ ਆਪਾਂ ਪੂਰਾ ਪੂਰਾ ਟਾਈਮ ਗਾਵਾਂਗੇ। ਅੱਜ ਆਪਾਂ ਸਿਰਫ ਹਾਜ਼ਰੀ ਇੱਕ ਤੁਹਾਡੇ, ਜਿਹੜੀਆਂ ਗੱਲਾਂ ਮੈਂ ਜ਼ਿਆਦੀਆਂ ਕਰਨੀਆਂ ਚਾਹੁੰਦਾ ਸੀ, ਤਾਂ ਗਾਉਣਾ ਘੱਟ ਚਾਹੁੰਦਾ ਸੀ, ਪਰ ਸਮੇਂ ਦੀ ਕਮੀ ਹੈ। ਤਾਂ ਬਹੁਤ ਵਧੀਆ ਸੰਗੀਤ ਪਰਿਵਾਰ ਔਰ ਬਹੁਤ ਹੀ ਵਧੀਆ ਜਿਹੜੀ ਸਾਊਂਡ ਆ। ਹਾਂਜੀ।